ਐਫ ਐਮ ਸਾਰਾ ਕੁਝ ਲੱਗਾ, ਰੇਡੀਓ ਰੂਡੀਓ। ਆਹ ਦੇਖੋ, ਗੋਲੀ ਚਲਾਉਣ ਵਾਸਤੇ, ਗੋਲੀ ਚਲਾਉਣ ਵਾਸਤੇ ਇਹਨੂੰ ਐਂ ਕਰਕੇ ਜਦੋਂ ਐਂ ਖੁੱਲਦੀ ਹੈ, ਲੈ ਵੀ ਥੜ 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 ਇੱਥੋਂ ਹੁੰਦੀ ਹੋਣੀ ਹੈ। ਨਹੀਂ ਨਹੀਂ, ਪਹਿਲਾਂ ਆਹ ਬੰਦ ਹੁੰਦਾ। ਦੇਖੋ, ਪੂਰੀ ਡਬਲ ਸੇਫਟੀ ਹੈ। ਇਹ ਜਾਂਦਾ ਨਾ ਜੈਂ ਜੈਂ ਕਰਦਾ, ਐਂ ਘੁੰਮਦਾ ਨਿਕਲਦਾ ਵਿੱਚੋਂ, ਐਂ ਆਂਦਾ ਕੜ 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 ਕੜ। ਗੱਲਬਾਤ ਆ ਪੂਰੀ। ਆਹ ਚੈੱਕ ਕਰੋ ਜੀ ਉੱਪਰੋਂ, ਆਹ ਸਾਰਾ ਕੁਝ ਖੁੱਲਦਾ, ਇੱਥੋਂ ਬੰਦਾ ਨਿਕਲਦਾ ਤੇ ਇਹਦੇ ਵਿੱਚ ਜਿਹੜਾ ਵੀ ਕੋਈ ਸਮਾਨ ਸਮੂਨ ਰੱਖਣ ਵਾਸਤੇ, ਗੋਲੇ ਵਗੈਰਾ, ਖਾਣ ਪੀਣ ਦਾ ਸਮਾਨ ਜਿਵੇਂ। ਬਈ ਇਹ ਟੈਂਕ ਉੱਨੀ ਸੌ ਇਕਹੱਤਰ ਵਾਲਾ, ਜਿਹਨੇ ਵੱਖੀਆਂ ਪਾੜੀਆਂ ਵੱਖੀਆਂ। ਵਾਹ ਵਾਹ, ਬਈ ਬਹੁਤ ਪੱਕਾ, ਬਹੁਤ ਪੱਕਾ ਹੈ ਇਹ।
ਲਓ ਜੀ ਪੰਜਾਬੀਓ, ਪਾਰਟ ਟੂ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਹ ਹੈਗੀ ਆ ਕਾਰਗਿਲ ਗੈਲਰੀ, ਜਿਹਨੂੰ ਹੀਰੋ ਗੈਲਰੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤੇ ਇਹ ਆਪਣਾ ਐਂਟਰ ਪੁਆਇੰਟ ਹੈ। ਜਦੋਂ ਆਪਣਾ ਜਦੋਂ ਐਂਟਰ ਹੁੰਦੇ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਜੋ ਹੈ ਸਟੈਚੂ ਉਹ ਸਾਹਮਣੇ ਤੁਹਾਨੂੰ ਨਜ਼ਰ ਆਊਗਾ। ਤੇ ਇਹ ਹੀਰੋ ਗੈਲਰੀਸ ਆ। ਤੇ ਇੱਥੇ ਮਤਲਬ ਇਹ ਜੋ ਵੀ ਕਾਰਗਿਲ ਦੇ ਨਾਲ ਸੰਬੰਧਿਤ ਚੀਜ਼ਾਂ ਸੀਗੀਆਂ, ਹਥਿਆਰ, ਅਸਲਾ, ਬੰਬ, ਗੋਲੀਆਂ ਜੋ ਵੀ ਸੀਗੇ ਨਾ, ਤਾਂ ਉਹ ਇੱਥੇ ਮਤਲਬ ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜਿਵੇਂ ਤੁਸੀਂ ਆਪਣਾ ਦੇਖ ਸਕਦੇ ਹੋ ਕਿ ਕਾਰਗਿਲ ਦੀ ਜੰਗ ਸੀਗੀ ਜੋ ਤਿੰਨ ਮਈ ਨੂੰ ਸ਼ੁਰੂ ਹੋਈ ਸੀਗੀ ਤੇ ਜਿੱਤ ਹਾਸਲ ਕੀਤੀ ਸੀ ਉੱਤੇ ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਨੂੰ। ਤੇ ਇਹ ਤੁਸੀਂ ਉਸ ਟਾਈਮ ਤੁਸੀਂ ਦੇਖ ਸਕਦੇ ਹੋ ਸਾਰਾ ਕੁਛ, ਗੋਲੀਆਂ ਜੋ ਖੋਲ ਪਏ ਆ, ਇਹ ਉਸ ਟਾਈਮ ਦੇ ਹੀ ਆ ਸਾਰਾ ਕੁਛ ਚੀਜ਼ਾਂ। ਤੇ ਆਹ ਆਪਣਾ ਕਾਰਗਿਲ ਦਾ ਜੋ ਵੀ ਆ ਦ੍ਰਿਸ਼ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਇੱਧਰ, ਜੋ ਵੀ ਉਸ ਟਾਈਮ 'ਚ ਮਤਲਬ ਕਾਰਗਿਲ ਦੇ ਜੋ ਆਪਣੇ ਦੇਸ਼ ਦੇ ਜਵਾਨ ਸੀਗੇ, ਉਹਨਾਂ ਨੇ ਮਤਲਬ ਕਿਵੇਂ ਕਿਵੇਂ ਆਪਣਾ ਜਿੱਤ ਹਾਸਲ ਕੀਤੀ ਆ। ਤੇ ਇਹ ਜਿੱਤ ਹਾਸਲ ਇੱਦਾਂ ਹੀ ਨਹੀਂ ਹੋਏਗੀ, ਪੰਜ ਸੌ ਸਤਾਈ ਜਵਾਨਾਂ ਦੀ ਸ਼ਹਾਦਤ ਹੋਈ ਆ, ਸ਼ਹੀਦ ਹੋਏ ਆ ਇਸ ਜੰਗ ਦੇ ਵਿੱਚ। ਤੇ ਜਿੱਤ ਹਾਸਲ ਕਰਨਾ ਕੋਈ ਸੌਖੀ ਗੱਲ ਨਹੀਂ ਗੀ। ਦੇਖੋ ਕਿੰਨਾ ਤੁਸੀਂ ਮਾਈਨਸ ਡਿਗਰੀ 'ਤੇ ਜੋ ਟੈਂਪਰੇਚਰ ਸੀਗਾ ਬਰਫ਼ ਦੇ ਵਿੱਚ, ਤਾਂ ਕਿੱਦਾਂ ਆਪਣੇ ਨੌਜਵਾਨ ਜੋ ਬਾਰਡਰਾਂ 'ਤੇ ਖੜ੍ਹੇ ਆ, ਮਾਵਾਂ ਨੇ ਘਰੋਂ ਤੋਰੇ ਏਡੇ ਏਡੇ ਜਿਗਰੇ ਕਰਕੇ। ਤੇ ਤੁਸੀਂ ਇੱਥੇ ਸਾਰਾ ਕੁਝ ਦੇਖ ਸਕਦੇ ਹੋ, ਆਪਣੇ ਬੱਚਿਆਂ ਨੂੰ ਲਿਆ ਸਕਦੇ ਹੋ ਇੱਥੇ ਖਾਸ ਕਰਕੇ। ਤੁਸੀਂ ਦੇਖ ਸਕਦੇ ਹੋ ਖਾਲੀ ਜਿਹੜੇ ਖੋਲ ਪਏ ਆ ਉਸ ਟਾਈਮ ਦੇ, ਜੋ ਵੀ ਖੋਲ ਆ, ਖੁਖਰੀਆਂ ਨੇ ਕਿੰਨੀਆਂ ਤਿੱਖੀਆਂ, ਅੱਜ ਵੀ ਦੇਖ ਲਓ ਕਿੰਨੀਆਂ ਤਿੱਖੀਆਂ ਨੇ ਇਹ ਚੀਜ਼ਾਂ। ਤੇ ਮਤਲਬ ਵੀ ਉਸ ਟਾਈਮ ਵੀ ਇਹ ਉਸ ਟਾਈਮ ਯੂਜ਼ ਹੋਈਆਂ ਸੀ, ਕੋਈ ਐਵੇਂ ਨਹੀਂ ਰੱਖੀਆਂ। ਤਾਂ A K forty seven ਦੇਖ ਸਕਦੇ ਹੋ ਤੁਸੀਂ, A K forty seven ਵੀ ਦੇਖੋ ਮਤਲਬ ਕਿੱਡੀ ਯਾਰ, ਮਤਲਬ ਉਸ ਟਾਈਮ ਦੀ ਸੰਭਾਲੀ ਹੋਈ ਆ, ਉੱਨੀ ਸੌ ਨੜਿਨਵੇਂ ਦੀ ਹੈ ਨਾ ਇਹ। ਤੇ ਬਾਕੀ ਇਹ ਸਾਰਾ ਕੁਛ ਅਸਲੀ ਆ, ਕੋਈ ਇੱਦਾਂ ਫੇਕ ਨਹੀਂ ਰੱਖਿਆ ਹੋਇਆ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਮਸ਼ੀਨ ਗੰਨਾਂ ਵੀ ਦੇਖ ਲਓ ਉਸ ਟਾਈਮ ਦੀਆਂ ਨੇ, ਲੋਂਚਰ ਆ, ਮਸ਼ੀਨ ਗੰਨ ਨੇ ਤੇ ਹੈਂਡਮੇਡ ਗੰਨ ਆ। ਤੇ ਇਹਨਾਂ ਦੀ ਬਾਕੀ ਸਾਰੇ ਜਿੰਨੇ ਵੀ ਸ਼ਹੀਦ ਹੋਏ ਉਹਨਾਂ ਦੀਆਂ ਸਾਰਿਆਂ ਦੀਆਂ ਤਸਵੀਰਾਂ ਲੱਗੀਆਂ ਹੀਰੋ ਗੈਲਰੀ ਦੇ ਵਿੱਚ, ਜੋ ਕਿ ਬਹੁਤ ਹੀ ਪ੍ਰਾਊਡ ਫੀਲ ਹੁੰਦਾ ਇੱਥੇ ਆ ਕੇ। ਤੇ ਤੁਹਾਨੂੰ ਵੀ ਚਾਹੀਦਾ ਕਿ ਸਾਰੇ ਆਪਣੇ ਪਰਿਵਾਰ ਦੇ ਵਿੱਚ ਜਿੰਨੇ ਵੀ ਆ ਲੇਡੀਜ਼, ਬਜ਼ੁਰਗ, ਬੱਚਿਆਂ ਨੂੰ ਇੱਕ ਵਾਰ ਜ਼ਰੂਰ ਲੈ ਕੇ ਆਉਣਾ ਚਾਹੀਦਾ ਹੈ। ਤੇ ਉਸ ਟਾਈਮ ਦਾ ਪ੍ਰਾਈਮ ਮਿਨਿਸਟਰ ਸੀਗਾ ਅਟਲ ਬਿਹਾਰੀ ਵਾਜਪਾਈ, ਤੇ ਉਹਨਾਂ ਦੇ ਅਧੀਨ ਇਹ ਮਤਲਬ ਜੋ ਵੀ ਜਿੱਤ ਪ੍ਰਾਪਤ ਹੋਈ ਸੀਗੀ।
ਸਟੇਨ ਕਰਨਾ। ਬਾਕੀ ਯਾਰ ਜਿੰਨਾ ਵੀ ਯਾਰ ਕੁਛ ਤੇ ਹੈਗਾ ਨਾ, ਬਹੁਤ ਕੁਛ ਆ। ਤੇ ਜੇ ਆਪਾਂ ਕਿਤੇ ਹੋਰ ਇਹ ਚੀਜ਼ਾਂ ਦੇਖਣ ਜਾਣੀਆਂ ਹੋਣ ਨਾ, ਘੱਟੋ ਘੱਟ ਦੋ ਤਿੰਨ ਸੌ ਰੁਪਇਆ ਹੁੰਦੀ ਹੈ ਟਿਕਟ। ਇੱਥੇ ਸਿਰਫ ਚਾਲੀ ਰੁਪਏ ਟਿਕਟ ਆ। ਕਿਉਂ ਸ਼ਾ? ਪਹਿਲਾਂ ਕਿੰਨੀ ਹੁੰਦੀ ਸੀ? ਤੀਹ ਰੁਪਏ ਹੁੰਦੀ ਸੀ, ਹੁਣ ਇਹਨਾਂ ਨੇ ਕਿੰਨੇ ਵਧਾ ਦਿੱਤੇ? ਦਸ ਰੁਪਏ ਵਧਾਏ ਆ। ਸਾਰਾ ਕੁਛ ਪਿਆ ਇੱਥੇ ਤੇ ਆਪਣੇ ਬੱਚਿਆਂ ਨੂੰ ਤੁਸੀਂ ਦਿਖਾ ਸਕਦੇ ਹੋ ਇੱਥੇ। ਤੇ ਆਹ ਦੇਖੋ, ਮਤਲਬ ਜਿਹੜੀਆਂ ਪੇਂਟਿੰਗਾਂ ਕੀਤੀਆਂ ਨਾ ਪੂਰੀਆਂ ਥ੍ਰੀ ਡੀ ਨੇ। ਹੈ ਸ਼ਾ?
ਹਾਂਜੀ।
ਥ੍ਰੀ ਡੀ ਆ ਪੂਰਾ ਕੰਮ। ਆਹ ਦੇਖੋ, ਆਹ ਤਾਂ ਆਪਾਂ ਦੇਖਿਆ ਨਹੀਂ ਕਾਰਗਿਲ ਦੀ ਜੰਗ ਦਾ, ਕਾਰਗਿਲ ਵਾਰ। ਦੇਖੋ ਬਈ ਪਹਾੜਾਂ ਤੇ ਕਿਵੇਂ, ਸੌਖੀ ਗੱਲ ਨਹੀਂ ਯਾਰ ਇਹ ਤੇ, ਮਤਲਬ ਸਿਰਫ ਦੇਖਣ ਨੂੰ ਲੱਗਦਾ ਨਾ, ਤੇ ਪਹਾੜਾਂ ਤੇ ਜਾ ਕੇ ਪਤਾ ਲੱਗਦਾ। ਹੁਣ ਤੁਹਾਨੂੰ ਵਿਖਾਉਂਦੇ ਹਾਂ ਬਾਹਰ ਜੋ ਵੀ ਚੀਜ਼ਾਂ ਆਰਮੀ ਦੀਆਂ ਖੜੀਆਂ, ਟੈਂਕ, ਤੋਪਾਂ, ਤੁਹਾਨੂੰ ਸਾਰਾ ਕੁਝ ਦਿਖਾਉਂਦੇ, ਜਹਾਜ਼। ਕਿਉਂ ਵੀ ਜਾ ਆ ਇੱਥੋਂ ਖੜ੍ਹ ਕੇ ਇੱਦਾਂ ਦਾ ਵਿਊ ਆਉਂਦਾ। ਚੱਲੀਏ ਟੈਂਕ ਦੇ ਕੋਲ। ਇਹਦੀ ਤੋਪ ਕਿੱਥੇ ਗਈ ਟੈਂਕ ਟੈਂਕ ਦੀ ਤੋਪ? ਉਹ ਅੱਗੇ ਲੱਗੀ ਆ। ਚੈੱਕ ਕਰੋ ਬਈ, ਆਰਮੀ ਦਾ ਟੈਂਕ ਆ ਜੀ, ਆਰਮੀ ਦਾ। ਤੁਹਾਨੂੰ ਬੈਰਲ ਵਿਖਾ ਦਈਏ, ਬੈਰਲ ਕਿਵੇਂ ਘੁੰਮਦਾ, ਗੋਲਾ ਆਉਂਦਾ, ਐ ਘੁੰਮਦਾ ਨਿਕਲਦਾ ਵਿੱਚੋਂ, ਐ ਆਉਂਦਾ ਗੜ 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 ਗੜ। ਹਾਂਜੀ, ਗੱਲਬਾਤ ਆ ਪੂਰੀ ਬਾਈ। ਇੱਥੇ ਤੁਸੀਂ ਟੈਂਕ ਦੇ ਕੋਲ ਤੁਸੀਂ ਫੋਟੋ ਖਿਚਾ ਸਕਦੇ ਹੋ, ਟੈਂਕ ਤੁਸੀਂ ਦੇਖ ਸਕਦੇ ਹੋ, ਅੰਦਰ ਵੜ ਕੇ ਵੀ ਦੇਖ ਸਕਦੇ ਹੋ। ਹੋਰ ਆਪਾਂ ਕਿਤੇ ਵੀ ਜਾਂਦੇ ਹੋ ਨਹੀਂ ਵੜਨ ਦਿੰਦੇ ਨਾ ਆਰਮੀ ਵਾਲਾ ਟੈਂਕ ਜਿਹੜੇ। ਤੇ ਉਹ ਦੇਖੋ ਜਹਾਜ਼ ਵੀ ਖੜ੍ਹੇ, ਤੁਹਾਨੂੰ ਜਹਾਜ਼ਾਂ ਦੇ ਕੋਲ ਜਾ ਕੇ ਦਿਖਾਉਂਦੇ ਆ। ਚੱਲ ਸ਼ਾਹ ਆ ਜਾ ਜਲਦੀ।
ਫੋਟੋ ਫੋਟੋ ਖਿੱਚ ਲਈ ਬਾਅਦ ਚ।
ਹੋਰ ਇਹ ਅਸੀਂ ਆ ਜੀ,
ਇਹ ਮੇਰਾ ਯਾਰ
ਇਹ ਮੇਰਾ ਯਾਰ ਆ ਕਰਮਵੀਰ, ਜੋ ਆਸਟ੍ਰੇਲੀਆ ਜਾ ਰਿਹਾ, ਆਸਟ੍ਰੇਲੀਆ। ਆ this is Australia bro. Australia ਜਾ ਰਿਹਾ ਸਾਡਾ ਭਰਾ, ਪੱਕੇ ਆਸਟ੍ਰੇਲੀਆ ਵਾਲੇ ਪੀਆਰ ਨੇ ਉੱਥੋਂ ਦੇ, ਤੇ ਘੁੰਮਣ ਆ ਜਾਂਦੇ ਕਦੇ ਕਦੇ ਇਹ।
ਕਿ ਆਸਟ੍ਰੇਲੀਆ ਵਾਲੇ
ਫਿਰ ਇਹ ਸਾਨੂੰ ਕਹਿੰਦੇ ਆ ਕਿ ਦਿਖਾਓ ਸਾਨੂੰ ਇਤਿਹਾਸ ਦਿਖਾਓ, ਅਸੀਂ ਵਾਪਸ ਮੁੜਾਂਗੇ ਪੈਸੇ ਲੈ ਕੇ। ਤੇ ਆਹ ਚੈੱਕ ਕਰੋ ਬਈ, ਚਾਲੀ ਮਿੱਲੀ ਹਵਾਸਰ ਤੋਪ।
ਕਿੱਡੀ ਦੂਰ ਗੋਲਾ ਸੁੱਟਦੀ ਹੁੰਦੀ ਸੀ।
ਹੂੰ ਗੋਲਾ ਮਾਮਾ ਨੇਰ ਪਾ ਦਿੰਦੇ ਨੇ ਨੇਰ।
ਆਹੋ, ਘੁਮਾ ਘੁਮਾ ਕੇ।
ਆਹ ਚੈੱਕ ਕਰੋ, ਫੜੀ ਮਾੜਾ ਜਿਹਾ ਯਾਰ, ਦੇਖੀਏ ਹਿਸਾਬ ਕਿਤਾਬ ਜਿਹਾ।
ਚਲਾਣਾ ਨਹੀਂ ਉਧਰ ਨੂੰ ਕਿਤੇ ਲੁਧਿਆਣਾ ਉੱਡ ਜੇ, ਚਲਾਣਾ ਨਹੀਂ ਕਿਤੇ ਲੁਧਿਆਣਾ ਉੱਡ ਜੇ।
ਹੈਂ ਫੜ ਕੇ ਦੇਖਾਂ ਮੈਂ, ਪਿੱਛੇ ਨਹੀਂ ਹੁੰਦੀ ਕਿਤੇ ਇਹ।
ਦੱਸ ਸ਼ਾਹ ਫਿਰ।
ਐਮਸੀਐਨ ਨਾਲ ਨੂੰ ਗੋਲਾ ਸੁੱਟ ਦੇ।
ਐਮਸੀਐਮ ਨੂੰ ਸੁੱਟ ਦਈਏ ਫਿਰ, ਘੁਮਾ ਦਈਏ ਫਿਰ। ਚੱਲ।
ਖਤਮ, ਬਾਏ ਬਾਏ, ਟਾਟਾ।
ਉਹ ਟੈਂਕ ਘੈਂਟ ਆ ਹੁੰਦਾ ਨਾ।
ਆਹ ਚੈੱਕ ਕਰੋ ਜੀ ਤੁਸੀਂ,
ਬਾਕੀ ਗੱਲਾਂ ਦੀਆਂ ਗੱਲਾਂ, ਟਾਇਰਾਂ 'ਚ ਹਵਾ ਨਹੀਂ ਘਟੀ।
ਦੇਖ ਲਓ ਕੀ ਕੀ ਹੁੰਦਾ ਜਹਾਜ਼ਾਂ ਦੇ ਵਿੱਚ। ਕੋਲਾਂ ਦਾ ਮੌਕਾ ਨਹੀਂ ਕਦੇ ਮਿਲਦਾ। ਟਾਇਰ ਚੈੱਕ ਕਰੋ ਤੁਸੀਂ, ਹਵਾ ਹਲੇ ਵੀ ਨਹੀਂ ਘਟੀ ਸ਼ਾਹ ਚ, ਕਿੰਨੇ ਸਾਲ ਹੋ ਗਏ ਨਾ ਖੜੇ ਨੂੰ। ਬਾਈ ਚੈੱਕ ਕਰੋ, ਫਿਊਲ ਪਾਈਪਾਂ ਨੇ ਇਹ, ਕੁਛ ਹਾਈਡ੍ਰੋਲਿਕ ਜੈਕ ਲੱਗੇ ਹੋਏ ਆ। ਆ ਇੰਜਣ ਦੇਖ ਲਓ ਇਹਦੇ, ਇਹ ਟਾਇਰ ਘੁੰਮ ਕੇ ਇਹਦੇ ਅੰਦਰ ਵੜ ਜਾਂਦਾ, ਅੰਦਰ ਹੀ ਵੜਦਾ ਮੇਰੇ ਹਿਸਾਬ ਨਾਲ ਤੇ, ਬਾਕੀ ਤੁਹਾਨੂੰ ਪਤਾ ਹੋਊਗਾ। ਇਹ ਲੋ ਖਰਾਬ ਆ। ਇਹ ਇਤਿਹਾਸਕ ਚੀਜ਼ਾਂ ਨੇ, ਜ਼ਿਆਦਾ ਪੰਗੇ ਨਹੀਂ ਲੈਣੇ ਚਾਹੀਦੇ, ਬਸ ਚੁੱਪਚਾਪ ਦੇਖੋ। ਆਹ ਦੇਖ ਲੈ ਅੰਦਰੋਂ, ਜਾਂ ਦੇਖ ਲੈ ਸ਼ਾਹ ਅੰਦਰੋਂ ਕਿੱਦਾਂ ਦੇਖੀ, ਅੰਦਰੋਂ ਕਿੱਦਾਂ ਹਨਾ,
ਹੈਂ? ਇਹ ਹੁਣ ਖਾਲੀ ਕੀਤਾ ਹੋਇਆ ਨਾ,
ਇਹ ਚ ਕਿਵੇਂ ਬਹਿੰਦੇ ਹੋਣੇ ਆ?
ਇੰਜਨ ਉਂਜਨ ਕੱਢਤਾ ਹੁਣ।
ਉਹ ਸੱਚ ਅੰਦਰੋਂ ਖਾਲੀ ਹੁੰਦਾ। ਆਹ ਦੇਖ ਇੱਥੇ ਬਹਿੰਦਾ ਬੰਦਾ ਉਹਦੇ ਉੱਪਰ। ਇਹ ਇਹ ਹੈਗਾ ਲੜਾਕੂ ਜਹਾਜ਼ ਆ। ਤੇ ਜਿਹੜਾ ਸਿਸਟਮ ਲੱਗਾ ਸੀ ਨਾਲ ਲੱਗਦਾ ਗੋਲੇ ਗਾਲੇ ਜਿਹੜੇ ਲੱਗਦੇ ਨੇ, ਰੋਕਟਾਂ ਲੱਗਦੀਆਂ, ਰੋਕਟ ਰੋਕਟ। ਆਹ ਚੈੱਕ ਕਰੋ ਤੁਸੀਂ ਅੱਗੋਂ, ਹੈ ਕਿ ਨਹੀਂ ਮੱਛੀ ਵਰਗਾ। ਆਹ ਬੰਦੂਕਾਂ ਨੇ ਸ਼ਾਇਦ ਅੰਦਰੋਂ ਗੋਲੀਆਂ ਮਾਰਦੀਆਂ। ਤੁਸੀਂ ਚੈੱਕ ਕਰੋ ਯਾਰ ਕਿੱਡਾ ਵਧੀਆ ਹੈ। ਮਿਗ ਸਤਾਈ ਬਹਾਦਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਕ ਇੰਜਨ ਵਾਲਾ ਰੂਸੀ ਲੜਾਕੂ ਜਹਾਜ਼ ਮਿਗ ਸਤਾਈ ਛੇ ਟਨ ਪਰਮਾਣੂ ਬੰਬਾਂ ਦਾ ਭਾਰ ਲਿਜਾਣ ਦੇ ਸਮਰੱਥ ਸੀ, ਜਿਸ ਨੂੰ ਉੱਨੀ ਸੌ ਅੱਸੀ ਵਿੱਚ ਭਾਰਤੀ ਹਵਾਈ ਫੌਜ ਵਿੱਚ ਸ਼ਾਮਿਲ ਕੀਤਾ ਗਿਆ ਅਤੇ ਇਸ ਨੇ ਕਾਰਗਿਲ ਦੇ ਪਰਾਕਰਮ ਆਪਰੇਸ਼ਨ ਵਿੱਚ ਭਾਗ ਲਿਆ। ਬਈ ਇਹ ਕਾਰਗਿਲ ਵਾਲਾ ਬੰਬ ਬੰਬ ਲੈ ਕੇ ਜਾਂਦਾ ਸੀ, ਬੰਬ। ਇਹ ਨੇਰ ਪਾਉਂਦਾ ਸੀ ਨੇਰ। ਕਿਉਂ ਸ਼ਾਹ ਪਾਉਂਦਾ ਨਾ ਖਿਲਾਰੇ ਉਸ ਟਾਈਮ ਪੂਰੇ ਕਿ ਨਹੀਂ ਪਾਉਂਦਾ
ਪਾਉਂਦਾ ਪਾਉਂਦਾ।
ਯਾਰ? ਜਿਹੜਾ ਪਾਇਲਟ ਹੋਣਾ, ਪਾਇਲਟ ਲਿਆਂਦਾ ਹੋਣਾ ਨੇਰੀ। ਹੁਣ ਤੁਹਾਨੂੰ ਮਾੜਾ ਦਿਖਾਣੇ ਪਿਛਲੀ ਸਾਈਡ, ਉਹ ਟੈਂਕ ਟੁੰਕ ਖੜੇ, ਤੁਹਾਨੂੰ ਸਾਰਾ ਪਿੱਛੋਂ ਘੁਮਾ ਦਿੰਦੇ ਆ। ਆਹ ਤੁਹਾਨੂੰ ਤੋਪ ਦਿਖਾਤੀ ਆ, ਉਹ ਆਪਣੇ ਦੋ ਜਹਾਜ਼ ਖੜੇ ਆ।
ਇੱਕ ਟੈਂਕ ਹੋਰ ਹੈ, ਇੱਕ ਟੈਂਕ ਉਹ ਖੜਾ, ਇੱਕ ਟੈਂਕ ਉਹ ਖੜਾ, ਇੱਕ ਟੈਂਕ ਪਰੇ ਖੜਾ, ਇੱਕ ਟੈਂਕ ਉਹ ਰਿਹਾ, ਇੱਕ ਟੈਂਕ ਪਿੱਛੇ ਆ। ਤੁਹਾਨੂੰ ਸਾਰਾ ਦਿਖਾਉਂਦੇ ਅੱਜ, ਟੈਨਸ਼ਨ ਨਹੀਂ ਲੈਣੀ, ਬਲੌਗ ਪੂਰਾ ਦੇਖੋ, ਤੁਹਾਨੂੰ ਪੂਰੇ ਤੁਹਾਨੂੰ ਪੂਰੇ ਟੈਂਕ ਦਿਖਾਵਾਂਗੇ, ਪੂਰੇ ਦੇ ਪੂਰੇ। ਕਿਉਂ ਸ਼ਾ
ਹੁਕਮ ਦੇ
ਬਾਈ? ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਕਹਿੰਦੇ ਬਣਿਆ ਮਿਊਜ਼ੀਅਮ, ਲੁਧਿਆਣੇ ਤੋਂ ਬਾਹਰ ਬਾਹਰ ਆ। ਤੇ ਤੁਹਾਨੂੰ ਉਹ ਲੋਕੇਸ਼ਨਾਂ ਦਿਖਾਉਂਦੇ ਜਿੱਥੇ ਤੁਸੀਂ ਆਪਣੀ ਫੈਮਿਲੀ ਨਾਲ ਆ ਸਕਦੇ ਹੋ, ਘੁੰਮ ਸਕਦੇ ਹੋ। ਨਾਲ ਹੀ ਪਰੇ ਹੈਗਾ ਚਿੜੀਆ ਘਰ। ਤੇ ਆਹ ਟੈਂਕ ਚੈੱਕ ਕਰੋ ਤੁਸੀਂ, ਇਹ ਟੈਂਕ ਛੋਟਾ ਟੈਂਕ ਮੈਨੂੰ ਲੱਗਦਾ ਨਾ, ਇਹ ਉੱਨੀ ਸੌ ਬਾਹਠ ਵਿੱਚ ਸੀਗਾ ਯਾਰ, ਉੱਨੀ ਸੌ ਬਾਹਠ ਦਾ। ਸੜਕ ਤੇ ਪਾਣੀ ਉੱਤੇ ਤੇਜ਼ ਰਫ਼ਤਾਰ ਫੌਜੀਆਂ ਲਈ ਪੂਰੀ। ਉਹ ਬਾਈ ਇਹ ਦੂਜਾ ਆ, ਪਾਣੀ 'ਚ ਵੀ ਚੱਲਦਾ ਸ਼ਾਹ ਇਹ। ਇਹ ਸੜਕ ਤੇ ਵੀ ਭੱਜਦਾ ਤੇ ਪਾਣੀ ਵਾਲੀ ਉਹ ਪੰਡੁ ਉਹ ਪਣਡੁੱਬੀ ਤੇ ਨਹੀਂ ਕਹਿ ਸਕਦੇ, ਮਤਲਬ ਪਾਣੀ 'ਚ ਵੀ ਚੱਲਦਾ ਇਹ। ਇਹ ਆਰਮੀ ਉੱਧਰ ਉੱਧਰ ਲੈ ਕੇ ਜਾਂਦਾ ਹੋਣਾ। ਪਾਣੀ ਪਾਣੀ 'ਚ ਵੀ ਚੱਲਦਾ ਬਈ, ਲੋਹਾ ਲੋਹਾ ਕਿਵੇਂ ਪਾਣੀ 'ਚ ਭੱਜਦਾ ਹੋਣਾ ਇਹ। ਆਹ ਚੈੱਕ ਕਰੋ ਤੁਸੀਂ ਪੂਰੀ ਗੱਲਬਾਤ। ਆਹ ਦੇਖੋ ਇੰਜਨ ਦੇਖ ਯਾਰ, ਕਿੱਡਾ ਤਕੜਾ ਇੰਜਨ ਸ਼ਾਹ ਬਾਈ। ਪਹਿਲੇ ਟਾਈਮ 'ਚ ਪੂਰਾ ਗੱਲਬਾਤ ਸੀਗੀ।
ਧਾਕੜ ਚੀਜ਼ ਸੀ
ਉਹ ਉੱਥੇ ਬੰਦਾ ਬਹਿੰਦਾ ਦੇਖੋ, ਸਿਸਟਮ
ਐਫ ਐਮ ਰੇਨਬੋ ਲੱਗਾ।
ਐਫ ਐਮ ਸਾਰਾ ਕੁਝ ਲੱਗਾ, ਰੇਡੀਓ ਰੂਡੀਓ। ਆਹ ਦੇਖੋ ਗੋਲੀ ਚਲਾਉਣ ਵਾਸਤੇ, ਗੋਲੀਆਂ ਚਲਾਉਣ ਵਾਸਤੇ ਇਹਨੂੰ ਐਂ ਕਰਕੇ ਜਦੋਂ ਐਂ ਖੁੱਲਦੀ ਹੈ, ਲੈ ਵੀ ਥੜ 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 ਇੱਥੋਂ ਹੁੰਦੀ ਹੋਣੀ ਹੈ। ਨਹੀਂ ਨਹੀਂ, ਪਹਿਲਾਂ ਆਹ ਬੰਦ ਹੁੰਦਾ ਦੇਖੋ, ਪੂਰੀ ਡਬਲ ਸੇਫਟੀ ਹੈ। ਚੱਕੋ। ਉਹ ਟਾਈਮ ਦੇਖੀ, ਪੰਜ ਤੇ ਨਹੀਂ ਵੱਜ ਗਏ? ਧੱਕੇ ਮਾਰ ਕੇ ਤਾਂ ਆਪਾਂ ਨੂੰ ਕਹਿਣ ਜਾਓ ਦਫਾ ਹੋ ਜਾਓ,
ਕਿਤੇ ਅੰਦਰ ਹੀ ਰਹਿ ਜਾਈਏ।
ਕਿਤੇ ਅੰਦਰ ਹੀ ਰਹਿ ਜਾਈਏ ਯਾਰ। ਇਹ ਟੈਂਕ ਨੇ ਭਾਰਤੀ ਫੌਜ ਦੀ ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਉਨਾਸੀ ਤੱਕ ਸੇਵਾ ਕੀਤੀ ਅਤੇ ਨਾ ਨਾ ਮਾਣਾ ਖੱਟਿਆ। ਹਿੰਦ ਪਾਕਿਸਤਾਨ ਇਕਹੱਤਰ ਦੇ ਯੁੱਧ ਦੌਰਾਨ ਪੂਰਾ ਹਾਰਸ ਦੇ ਵਿੱਚ ਹੈ ਹੋ ਕੇ ਦੁਸ਼ਮਣ ਦੇ ਪੈਂਟਨ ਟੈਂਕਾਂ ਦੀਆਂ ਧੱਜੀਆਂ ਉਡਾਈਆਂ, ਜਿਸ ਨੂੰ ਫਖਰ ਏ ਹਿੰਦ ਦੇ ਨਾਮ ਨਾਲ ਨਿਵਾਜਿਆ ਗਿਆ। ਜੰਗ ਅਤੇ ਜੰਗੀ ਅਭਿਆਸਾਂ ਵਿੱਚ ਚੋਟੀ ਦੀ ਸਫਲਤਾ ਪ੍ਰਾਪਤ ਕਰਨ ਉਪਰੰਤ ਇਸ ਨੂੰ ਮਾਰਚ ਉੱਨੀ ਸੌ ਉਨਾਸੀ ਵਿੱਚ ਸੇਵਾ ਮੁਕਤ ਕਰ ਦਿੱਤਾ ਗਿਆ। ਇਸ ਨੂੰ ਹੰਸਨ ਹਾਰਸ ਅਤੇ ਸੋਲਾਂ ਕਵੈਲਰੀ ਨੂੰ ਲੜਾਈ ਲੜਾਉਣ ਦਾ ਮਾਣ ਹਾਸਲ। ਬਾਈ ਜੰਗ ਜਿੱਤੀ ਪੂਰੀ ਨੇ, ਜੰਗ ਇਕਹੱਤਰ ਦੀ ਲੜਾਈ ਜਿੱਤੀ ਇਹਨੇ ਸ਼ੇਰ ਖਾਨ ਨੇ। ਹੁਣ ਸ਼ਾਂਤ ਹੋ ਕੇ ਖੜਾ ਉਸਤਾਦ। ਚੱਕ ਚੱਕ ਕਰੋ ਚੱਕ, ਜਦੋਂ ਗੋਲਾ ਘੁੰਮਦਾ ਨਿਕਲਦਾ ਹੋਣਾ ਨਾ, ਦੁਸ਼ਮਣਾਂ ਦੀਆਂ ਚੀਕਾਂ ਨਿਕਲਦੀਆਂ ਨੇ, ਚੀਕਾਂ।
ਸ਼ਾਹ ਫੜੀ ਮਾੜਾ ਜਿਹਾ, ਉੱਪਰ ਜਾ ਕੇ ਦਿਖਾਵਾਂ ਮੈਂ। ਮੈਨੂੰ ਮਾੜਾ ਜਿਹਾ ਆਹ ਫੜਾਈ, ਫੋਨ ਫੜਾਈ, ਉੱਪਰੋਂ ਵੀ ਦਿਖਾ ਦਈਏ ਯਾਰ, ਬਹੁਤ ਇਤਿਹਾਸਕ ਟੈਂਕ ਆ। ਆਹ ਚੈੱਕ ਕਰੋ ਜੀ ਉੱਪਰੋਂ, ਆਹ ਸਾਰਾ ਕੁਝ ਖੁੱਲਦਾ, ਇੱਥੋਂ ਦੀ ਬੰਦਾ ਨਿਕਲਦਾ ਤੇ ਇਹਦੇ ਵਿੱਚ ਜਿਹੜਾ ਵੀ ਕੋਈ ਸਮਾਨ ਸਮੂਨ ਰੱਖਣ ਵਾਸਤੇ ਗੋਲੇ ਵਗੈਰਾ, ਖਾਣ ਪੀਣ ਦਾ ਸਮਾਨ ਜਿਵੇਂ। ਬਈ ਇਹ ਟੈਂਕ ਉੱਨੀ ਸੌ ਇਕਹੱਤਰ ਵਾਲਾ, ਜਿਹਨੇ ਵੱਖੀਆਂ ਪਾੜੀਆਂ ਸੀ, ਵੱਖੀਆਂ। ਵਾਹ, ਵਾਹ, ਬਈ ਬਹੁਤ ਪੱਕਾ, ਬਹੁਤ ਪੱਕਾ ਆ ਇਹ। ਖੁੱਲ੍ਹਣਾ ਨਹੀਂ, ਤੁਹਾਨੂੰ ਅੰਦਰ ਨਹੀਂ ਦਿਖਾ ਸਕਦਾ, ਸੋਰੀ। ਆਹ ਚੈੱਕ ਕਰੋ ਤੁਸੀਂ, ਆਹ ਦੇਖੋ, ਜਦੋਂ ਚੱਲਦਾ ਹੋਣਾ ਸ਼ਾਹ ਕਿੱਡਾ ਟੈਂਕ ਆ, ਨੇਰ ਪਾਉਂਦਾ ਹੋਣਾ ਨਾ ਪੂਰਾ। ਆਹ ਸਲੈਂਸਰ ਇਹਦਾ ਪੂਰਾ
ਗੜ ਗੜ ਹੁੰਦੀਆਂ ਨੇ, ਗੜ ਗੜ ਹੁੰਦੀਆਂ ਨੇ।
ਹੈਂ ਬਾਈ। ਮਾਣ ਜਿਹੜਾ ਮਾਣ ਆ ਨਾ, ਮਾਣ ਮਹਿਸੂਸ ਹੋ ਰਿਹਾ ਵੀ ਇਹ ਉੱਨੀ ਸੌ ਇਕਹੱਤਰ ਦੀ ਜੰਗ ਜਿੱਤੀ ਸ਼ੇਰ ਨੇ। ਆਹ ਸ਼ੇਰ ਨੇ ਠਾੜ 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 ਕਰਾਈ ਆ ਪੂਰੀ ਜੰਗ ਦੇ ਮੈਦਾਨ 'ਚ। ਇਹਨੂੰ ਕਹਿੰਦੇ ਝੋਟਾ। ਆਪਾਂ ਉੱਨੀ ਸੌ ਇਕਹੱਤਰ ਵਾਲਾ ਜਿਹਨੇ ਜੰਗ ਜਿਤਾਈ ਹੈ। ਤੇ ਆਹ ਦੇਖ ਲਓ, ਇਹ ਜਾਂਦਾ ਗੋਲੀ ਵਾਂਗੂ। ਰੂਸੀ ਜਲਥਲੀ ਬਖਤਰਬੰਦ ਪਹੀਆਂ ਦੇ ਚੱਲਣ ਵਾਲਾ ਫੌਜੀ ਵਾਹਕ, ਜਿਸ ਉੱਤੇ ਚੌਦਾਂ ਪੁਆਇੰਟ ਪੰਜ ਮਿਲੀ ਅਤੇ ਸੱਤ ਪੁਆਇੰਟ ਪੰਜ ਮਿਮੀ ਮਸ਼ੀਨ ਗਨ ਫਿੱਟ ਹੁੰਦੀ ਹੈ।
ਮਸ਼ੀਨੀ ਗੱਲ।
ਦਸ ਫੌਜੀਆਂ ਨੂੰ ਲਿਜਾ ਸਕਦਾ ਹੈ ਤੇ ਉੱਨੀ ਸੌ ਇਕਹੱਤਰ ਦੀ ਹਿੰਦ ਪਾਕਿਸਤਾਨ ਦੀ ਜੰਗ ਦੌਰਾਨ ਪੂਰਬੀ ਖੇਤਰ ਵਿੱਚ ਵਰਤੋਂ ਚ ਲਿਆਂਦਾ ਗਿਆ ਸੀਗਾ। ਚੱਕ ਇਹ ਜਾਂਦਾ ਨਾ ਝੈਂ ਝੈਂ ਕਰਦਾ, ਕਿਆ ਬਾਤ ਹੈ ਯਾਰ। ਇਹ ਥੱਲੇ ਲਾਉਣਾ ਚਾਹੀਦਾ ਕੁਛ ਹਨਾ ਬਈ। ਟਾਇਰ ਦੇਖ ਲਓ, ਉਸ ਟਾਈਮ ਦੇ ਟਾਇਰ ਨੂੰ ਉੱਨੀ ਸੌ ਇਕਹੱਤਰ ਦੇ, ਤੇ ਹਲੇ ਤੱਕ ਵੀ ਟਾਇਰ ਦੇਖ ਲਓ ਤੁਸੀਂ। ਕਿਆ ਬਾਤ ਹੈ, ਨਜ਼ਾਰਾ ਹੀ ਆ ਗਿਆ ਸ਼ਾਹ ਯਾਰ। ਇਹ ਚੀਜ਼ਾਂ ਦੇਖ ਕੇ ਨਾ ਯਾਰ ਮਤਲਬ ਜੋਸ਼ ਜਿਹਾ ਆਉਂਦਾ ਬੰਦੇ 'ਚ। ਤੇ ਉਹ ਤੁਹਾਨੂੰ ਦਿਖਾਉਂਦੇ ਆ, ਉਸ ਤੋਂ ਬਾਅਦ ਫਿਰ ਆਪਾਂ ਘਰੇ ਤੇ ਵਲੋਗ ਦਾ ਕਰਾਂਗੇ ਐਂਡ ਉਸ ਤੋਂ ਬਾਅਦ। ਤੇ ਸਾਰੇ ਮੇਰੇ ਵੀਰ ਭਰਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ।
ਲਾਈਕ।
ਹਰ ਚੀਜ਼ ਨੂੰ ਮਿਹਨਤ ਲੱਗਦੀ ਹੈ, ਬੋਲਣ 'ਚ ਵੀ ਮਿਹਨਤ ਲੱਗਦੀ ਹੈ, ਇਹ ਚੀਜ਼ ਸੌਖੀਆਂ ਨਹੀਂ ਹੈਗੀਆਂ। ਕਿਉਂ ਸ਼ਾਹ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹਰ ਇੱਕ ਚੀਜ਼, ਤੇ ਤੁਸੀਂ ਬਸ ਇੱਕ ਮਾੜਾ ਜਿਹਾ ਸ਼ੇਅਰ ਕਰ ਦਿਆ ਕਰੋ ਯਾਰ, ਚਾਰ ਪੰਜ ਬੰਦਿਆਂ 'ਚ ਕਰ ਦਿਓ, ਜ਼ਿਆਦਾ ਨਹੀਂ ਕਹਿੰਦਾ ਮੈਂ।
ਹਾਂਜੀ।
ਮੇਰਾ ਭਰਾ ਇੰਨਾ ਕੁ ਕਰ ਦਿਆ ਕਰੋ ਤਾਂ ਅਸੀਂ ਹੋਰ ਅਸੀਂ ਮੋਟੀਵੇਟ ਹੋਵਾਂਗੇ ਤੇ ਤੁਹਾਨੂੰ ਵੱਧ ਤੋਂ ਵੱਧ ਤੁਹਾਨੂੰ ਚੀਜ਼ਾਂ ਅਸੀਂ ਦਿਖਾ ਸਕਾਂਗੇ ਘੁੰਮ ਫਿਰ ਕੇ। ਨਾਲੇ ਅਸੀਂ ਆਪ ਵੀ ਦੇਖਦੇ ਨਾਲ ਤੁਹਾਨੂੰ ਵੀ ਦਿਖਾ ਰਹੇ ਹਾਂ। ਇੱਥੇ ਸਾਰੇ ਸ਼ਹੀਦਾਂ ਦੀ ਜਿੱਦਾਂ ਮਤਲਬ ਜੋਤ ਟਾਈਪ ਆ ਨਾ, ਜਿੱਥੇ ਉਹ ਬਣਿਆ ਹੋਇਆ ਇਹਨਾਂ ਦਾ ਇੱਕ ਯਾਦਗਾਰ ਲੁਧਿਆਣਾ ਰੈਜੀਮੈਂਟ ਨੂੰ ਸਮਰਪਿਤ ਹੈ। ਇਸ ਰੈਜੀਮੈਂਟ ਦੀ ਵਿਸ਼ੇਸ਼ ਸੇਵਾ, ਸੂਰਬੀਰਤਾ ਅਤੇ ਕੁਰਬਾਨੀ ਦੇ ਇੱਕ ਸੌ ਪੰਜਾਹ ਸਾਲਾਂ ਦੀ ਯਾਦ ਦਿਵਾਉਂਦੀ ਹੈ। ਇਹ ਰੈਜੀਮੈਂਟ ਇੱਕ ਅਗਸਤ, ਪੰਜਾਬੀ ਥੋੜ੍ਹੀ ਜਿਹਾ ਕਿੰਨਾ ਆ ਉਸਤਾਦ, ਸਤਾਰਾਂ ਅਠਾਰਾਂ ਸੌ ਪਤਾ ਨਹੀਂ ਕਿੰਨਾ ਹੈ ਬਾਕੀ, ਲੁਧਿਆਣਾ ਵਿਖੇ ਕਾਇਮ ਕੀਤੀ ਗਈ ਹੈ। ਉਦੋਂ ਇਸ ਦੇ ਏਸ਼ੀਆ ਅਤੇ ਯੂਰਪ ਦੇ ਕਈ ਰਨ ਖੇਤਰਾਂ ਵਿੱਚ ਲਗਾਤਾਰ ਲੜਾਈ ਅਤੇ ਅਮਨ ਵੇਲੇ ਆਪਣੀ ਵਿਸ਼ੇਸ਼ਤਾ ਪ੍ਰਮਾਣ ਦਿੱਤਾ ਹੈ। ਇਸ ਇਸ ਦਾ ਮੌਜੂਦਾ ਅਤੇ ਦੂਜੀ ਬਟਾਲੀਅਨ ਸਿੱਖ ਰੈਜੀਮੈਂਟ ਹੈ। ਕਿਆ ਬਾਈ, ਰੈਜੀਮੈਂਟ ਦੀ ਯਾਦ 'ਚ ਬਣਾਇਆ, ਜਿਹੜੀ ਰੈਜੀਮੈਂਟ ਲੜੀ ਸੀਗੀ ਉਸ ਟਾਈਮ। ਜੰਮੂ ਕਸ਼ਮੀਰ, ਪੰਜਾਬ ਉੱਨੀ ਸੌ ਇਕਹੱਤਰ। ਓਏ ਹੋਏ ਹੋਏ ਹੋਏ। ਨਿਸ਼ਚੈ ਕਰ ਆਪਣੀ ਜੀਤ ਕਰੋ, ਦੇ ਸ਼ਿਵਾ ਬਰ ਮੋਹਿ, ਸ਼ੁਭ ਕਰਮਨ ਤੇ ਕਬਹੂ ਨ ਡਰੋ। ਨਾ ਡਰੋ ਅਰ ਸੋ ਜਬ ਚਾਹੇ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਹੋ ਸਿੱਖ ਹੋ ਆਪਣੇ ਹੀ ਮਨ ਕਾ ਇਹ ਲਾਲ ਲਾਲਚ ਹੋ ਗੁਣ ਤੋਂ ਉਚਰੋ। ਜਬ ਆਵ ਕੀ ਓਦ ਨਿਦਾਨ ਬਣੇ ਮਤ ਹੀ ਰਨ ਮੈਂ ਤਬ ਜੂਝ ਮਰੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੀਆਂ ਵੀ ਆਪਣੀਆਂ ਬੈਟਲਾਂ ਹੋਈਆਂ, ਉਹਨਾਂ ਦੇ ਵਿੱਚ ਜਿਹੜੇ ਵੀ ਆਪਣੇ ਭਰਾ ਸੀਗੇ, ਜਿੱਥੇ ਜਿੱਥੇ ਲੜਿਆ ਜਾ ਕੇ ਉਹ ਸ਼ਹੀਦ ਹੋਏ, ਉਹਨਾਂ ਦੀ ਸਾਰੀ ਯਾਦ ਵਿੱਚ ਇਹ ਸਾਰਾ ਕੁਝ ਲਿਖਿਆ ਹੋਇਆ। ਤੇ ਇੱਥੇ ਆਪਾਂ ਕਰਦੇ ਹਾਂ ਵਲੋਗ the and. ਤੇ ਮੇਰਾ ਭਰਾ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਜ਼ਰੂਰ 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 ਕਰੋ। ਬੇਨਤੀ ਕਰਦੇ ਆ ਥੋੜੀ ਜੀ ਆਸਟ੍ਰੇਲੀਆ ਵਾਲਿਆ ਭਰਾ ਦਾ
ਕਰ ਦਿਓ ਵੀਰੇ ਸਾਰੇ ਜਾਣੇ ਲਾਈਕ, ਸਬਸਕ੍ਰਾਈਬ, ਸ਼ੇਅਰ ਖਿੱਚ ਕੇ।
ਕਰ ਦਿਓ ਯਾਰ, ਕਰ ਦਿਓ, ਖਿੱਚ ਕੇ ਕਰ ਦਿਓ ਮੇਰਾ ਭਰਾ ਯਾਰ। ਆਪਾਂ ਹਨੇਰੀ ਲਿਆ ਦਿੰਦੇ ਹਾਂ, ਆਪਾਂ ਐਂ ਹੀ ਤੁਹਾਨੂੰ ਸਾਰਾ ਕੁਝ ਐਂ ਹੀ ਦਿਖਾਵਾਂਗੇ। ਤੇ ਹੁਣ ਆਪਾਂ ਇੱਥੋਂ ਬਾਹਰ ਹੋ ਜਾਣਾ ਕਿਉਂਕਿ ਟਾਈਮ ਹੋ ਗਿਆ, ਪੰਜ ਵਜੇ ਦਾ ਟਾਈਮ ਸੀਗਾ। ਤੇ ਯਾਰ ਵਿਊ ਦੇਖੋ ਤੁਸੀਂ, ਵਿਊ ਚੈੱਕ ਕਰੋ।